ਦੋਸਤੋ, ਜਦੋਂ ਭਾਰਤ ਤੇ ਪਾਕਿਸਤਾਨ ਦੀ ਜੰਗ ਦਾ ਪੂਰਾ ਮਾਹੌਲ ਬਣਿਆ ਹੋਇਆ ਤਾਂ ਕੁਝ ਬੇਨਤੀਆਂ, ਕੁਝ ਜ਼ਰੂਰੀ, ਕੁਝ ਅਹਿਮ ਗੱਲਾਂ ਤੁਹਾਡੇ ਨਾਲ ਕਰਨੀਆਂ ਨੇ। ਪਹਿਲੀ ਬੇਨਤੀ ਇਹ ਆ ਕਿ ਅਫਵਾਹਾਂ ਤੋਂ ਬਚ ਕੇ ਰਹੋ, ਅਫਵਾਹਾਂ ਫੈਲਣ ਵੀ ਨਾ ਦਿਓ ਤੇ ਫੈਲਾਓ ਵੀ ਨਾ। ਜਿਹੜੀ ਵੀ ਕੋਈ ਵੀਡੀਓ ਤੁਹਾਡੇ ਕੋਲ ਆਉਂਦੀ ਹੈ, ਉਹਨੂੰ ਵੇਖੇ, ਜਾਂਚੇ ਤੇ ਪਰਖੇ ਪੜਤਾਲੇ ਬਿਨਾਂ ਅੱਗੇ ਸ਼ੇਅਰ ਨਾ ਕਰੋ, ਕਿਉਂਕਿ ਪਹਿਲਾਂ ਹੀ ਮਾਹੌਲ ਟੈਨਸ਼ਨ ਵਾਲਾ, ਇਹਦੇ ਵਿੱਚ ਗਲਤ ਤੇ ਝੂਠੀਆਂ ਸੂਚਨਾਵਾਂ ਜੇ ਫੈਲਾਈਆਂ ਜਾਣਗੀਆਂ, ਜਿਵੇਂ ਕਿ ਸੋਸ਼ਲ ਮੀਡੀਆ ਤੇ ਕੁਝ ਲੋਕ ਇੰਜ ਕਰ ਰਹੇ ਨੇ ਤੇ ਗੋਦੀ ਮੀਡੀਆ ਦਾ ਇੱਕ ਵੱਡਾ ਹਿੱਸਾ ਇੰਜ ਕਰ ਰਿਹਾ ਹੈ। ਗੋਦੀ ਮੀਡੀਆ ਤਾਂ ਹਰ ਗੱਲ ਨੂੰ ਦਸ ਗੁਣਾ ਵੱਧ ਮਸਾਲੇ ਲਾ ਕੇ ਕਰ ਰਿਹਾ। ਤਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਨਾ ਬਹੁਤੀਆਂ ਵੇਖੋ ਤੇ ਨਾ ਹੀ ਫੈਲਾਓ। ਸਹੀ ਜਾਣਕਾਰੀ ਹੀ ਲੋਕਾਂ ਤੱਕ ਭੇਜਣੀ ਚਾਹੀਦੀ ਆ। ਜੰਗ ਕੋਈ ਮਜ਼ਾਕ ਨਹੀਂ, ਜੰਗ ਕੋਈ ਚੁਟਕਲਾ ਜਾਂ ਜਸ਼ਨ ਨਹੀਂਗਾ। ਜੰਗ ਇੱਕ ਬਹੁਤ ਵੱਡੀ ਬਰਬਾਦੀ ਦਾ ਨਾਮ। ਜੰਗ ਜਦੋਂ ਹੁੰਦੀ ਹੈ ਤਾਂ ਬਹੁਤ ਵੱਡੀ ਬਰਬਾਦੀ ਹੁੰਦੀ ਹੈ। ਇੱਕ ਬੰਦਾ ਅਸੀਂ ਪਿੰਡ 'ਚ ਮਰਿਆ ਦੇਖ ਲਈਏ ਤੇ ਰੋਟੀ ਨਹੀਂ ਲੰਘਦੀ, ਤੇ ਜੰਗ ਜਿਹੜੀ ਆ ਇਹ ਲੱਖਾਂ ਕਰੋੜਾਂ ਲਾਸ਼ਾਂ ਵਿਛਾ ਦਿੰਦੀ ਹੈ। ਅੱਜ ਭਾਰਤ ਤੇ ਪਾਕਿਸਤਾਨ ਦੋਨੋਂ ਪਰਮਾਣੂ ਸ਼ਕਤੀਆਂ ਨੇ। ਜੇ ਲੜਾਈ ਆਹਮੋ ਸਾਹਮਣੇ ਹੁੰਦੀ ਹੈ ਤਾਂ ਬਹੁਤ ਵੱਡੀ ਆਰਥਿਕ ਤੇ ਸਮਾਜਿਕ ਤਬਾਹੀ ਹੋਏਗੀ, ਜਾਨੀ ਤੇ ਮਾਲੀ ਨੁਕਸਾਨ ਬੇਹਿਸਾਬਾ ਹੋ ਸਕਦਾ। ਇਸ ਕਰਕੇ ਜੰਗ ਦੀਆਂ ਸੁੱਖਾਂ ਵੀ ਨਹੀਂ ਸੁੱਖਣੀਆਂ ਚਾਹੀਦੀਆਂ ਤੇ ਝੂਠੀਆਂ ਸੂਚਨਾਵਾਂ ਵੀ ਨਹੀਂ ਫੈਲਾਉਣੀਆਂ ਚਾਹੀਦੀਆਂ। ਜਿੰਨੀ ਗੱਲ ਹੈ ਓਨੀ ਹੀ ਸੁਣੋ, ਓਨੀ ਹੀ ਕਰੋ, ਐਵੇਂ ਮਸਾਲੇ ਲਾ ਲਾ ਕੇ। ਔਰ ਜਿਹੜਾ ਇੱਕ ਉਹ ਮੀਡੀਆ ਜਿਹੜਾ ਸਿਰਫ ਮਸਾਲੇ ਲਾ ਲਾ ਕੇ ਲੋਕਾਂ ਨੂੰ ਮੂਹਰੇ ਬਿਠਾਈ ਰੱਖਦਾ, ਆਪਦੇ ਪਿਛਲੀਆਂ ਅਗਲੀਆਂ ਕਰਕੇ ਇੱਧਰ ਧਮਕੀ ਦੇਤੀ, ਉੱਧਰ ਧਮਕੀ ਦੇਤੀ, ਝੂਠ ਮਸਾਲੇ ਲਾ ਲਾ ਕੇ ਭੜਕ ਭੜਕ ਕੇ ਗੱਲਾਂ ਕਰੀ ਜਾਣੀਆਂ, ਉਹ ਮੀਡੀਆ ਨੂੰ ਨਾ ਵੇਖੋ, ਉਹ ਝੂਠੇ ਨੇ, ਉਹ ਗੁੰਮਰਾਹ ਕਰਦਾ ਮੀਡੀਆ। ਉਹ ਮੀਡੀਆ ਵੇਖੋ ਜਿਹੜਾ ਸਹੀ ਜਾਣਕਾਰੀਆਂ ਦੇ ਰਿਹਾ। ਇਸ ਕਰਕੇ ਇਸ ਟਾਈਮ ਦੇ ਉੱਪਰ ਗਲਤ ਸੂਚਨਾਵਾਂ ਤੋਂ ਬਚੋ। ਇਸ ਟਾਈਮ ਪੰਜਾਬ ਦੇ ਵਿੱਚ ਵੀ ਮਾਹੌਲ ਬੜਾ, ਜਿਹੜੇ ਚਾਰ ਸਰਹੱਦੀ ਜ਼ਿਲ੍ਹੇ ਨੇ, ਫਿਰੋਜ਼ਪੁਰ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਤੇ ਪਠਾਨਕੋਟ, ਇੱਥੇ ਸਰਕਾਰ ਨੇ ਸਕੂਲ ਕਾਲਜ ਬੰਦ ਰੱਖਣ ਦਾ ਹੁਕਮ ਜਾਰੀ ਕਰ ਦਿੱਤਾ ਹੈ। ਬੀਤੀ ਰਾਤ ਦੀ ਖਬਰ ਤੋਂ ਅਸੀਂ ਸੁਣ ਲਈ ਹੈ, ਜਿਹੜੀ ਕਿ ਪਾਕਿਸਤਾਨ ਨੇ ਵੀ ਸਵੀਕਾਰ ਕਰ ਲਈ, ਸਰਕਾਰ ਨੇ ਵੀ, ਫੌਜ ਨੇ ਵੀ, ਕਿ ਭਾਰਤ ਨੇ ਸਾਡੇ ਅੰਦਰ ਆ ਕੇ ਵੱਖ-ਵੱਖ ਥਾਵਾਂ ਦੇ ਉੱਪਰ ਬੰਬਬਾਰੀ ਕੀਤੀ ਹੈ। ਇਹ ਗੱਲ ਤਾਂ ਪਾਕਿਸਤਾਨ ਨੇ ਵੀ ਮੰਨ ਲਈ ਹੈ। ਭਾਰਤ ਨੇ ਕਿਹਾ ਕਿ ਅਸੀਂ ਪਹਿਲਗਾਮ ਦੇ ਅੱਤਵਾਦ ਦਾ ਸਬਕ ਸਿਖਾਇਆ। ਭਾਰਤ ਕਹਿੰਦਾ ਕਿ ਅਸੀਂ ਕਿਸੇ ਥਾਂ ਤੇ ਵੀ ਪਾਕਿਸਤਾਨ 'ਚ ਆਮ ਲੋਕਾਂ ਤੇ ਜਾਂ ਫੌਜ ਤੇ ਹਮਲਾ ਨਹੀਂ ਕੀਤਾ, ਅਸੀਂ ਉੱਥੇ ਕੀਤਾ ਜਿੱਥੇ ਅੱਤਵਾਦੀਆਂ ਦੇ ਅੱਡੇ ਸੀ, ਜਿੱਥੇ ਉਹਨਾਂ ਨੂੰ ਟ੍ਰੇਨਿੰਗ ਤੇ ਪਨਾਹ ਦਿੱਤੀ ਜਾਂਦੀ ਸੀ। ਹੁਣ ਇਹਦੇ ਉੱਪਰ ਅੱਗੋਂ ਜਿਹੜਾ ਪਾਕਿਸਤਾਨ ਦਾ ਬਿਆਨ ਵੀ ਆਇਆ, ਉਹਨਾਂ ਦਾ ਪ੍ਰਧਾਨ ਮੰਤਰੀ ਕਹਿੰਦਾ ਅਸੀਂ ਹੁਣ ਚੁੱਪ ਨਹੀਂ ਬੈਠਾਂਗੇ, ਅਸੀਂ ਹੁਣ ਆਹ ਕਰਾਂਗੇ, ਵਾਹ ਕਰਾਂਗੇ। ਇਧਰੋਂ ਭਾਰਤ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਹੈ ਜਿਹੜੇ, ਉਹਨਾਂ ਨੇ ਵੀ ਜਿਹੜੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ ਅਜੀਤ ਡੋਵਾਲ, ਉਹਦੇ ਨਾਲ ਮੀਟਿੰਗ ਕੀਤੀ ਹੈ। ਰਾਜਨਾਥ ਸਿੰਘ ਰੱਖਿਆ ਮੰਤਰੀ ਨੇ ਸਾਰੀਆਂ ਸੈਨਾਵਾਂ ਦੇ ਮੁਖੀਆਂ ਨਾਲ ਗੱਲ ਕੀਤੀ ਹੈ ਤੇ ਨਵੀਂ ਰਣਨੀਤੀ ਇੱਧਰ ਵੀ ਅਪਣਾਈ ਜਾ ਰਹੀ ਹੈ, ਉੱਧਰ ਵੀ। ਦੋਨਾਂ ਦੇਸ਼ਾਂ ਦੇ ਵਿੱਚ ਬੜਾ ਤਣਾ ਤਣੀ ਦਾ ਮਾਹੌਲ ਹੈ। ਜਿਹੜਾ ਇੱਕ ਕਰਤਾਰਪੁਰ ਲਾਂਘਾ ਸੀ, ਨਨਕਾਣਾ ਸਾਹਿਬ ਦੇ ਦਰਸ਼ਨਾਂ ਲਈ ਖੋਲ੍ਹਿਆ ਹੋਇਆ ਸੀ, ਉਹ ਲਾਂਘਾ ਵੀ ਅਣਮਿੱਥੇ ਸਮੇਂ ਦੇ ਲਈ ਬੰਦ ਕਰ ਦਿੱਤਾ ਗਿਆ। ਹੁਣ ਅੱਗੇ ਕੀ ਹੋਏਗਾ, ਇਹ ਆਉਣ ਵਾਲਾ ਟਾਈਮ ਦੱਸੇਗਾ। ਲਾਈਵ ਸੱਚ ਟੀਵੀ ਤੇ ਹੋਰ ਇਦਾਂ ਦੇ ਚੈਨਲ ਵੇਖੋ ਜਿਹੜੇ ਬਿਲਕੁਲ ਸਹੀ ਜਾਣਕਾਰੀ ਦੇਣਾ ਚਾਹੁੰਦੇ ਆ। ਜੋ ਹੋਇਆ ਉਹ ਲੁਕਾਉਣਾ ਨਹੀਂ ਤੇ ਜੋ ਹੋਇਆ ਨਹੀਂ ਉਹਨੂੰ ਵਧਾ ਚੜ੍ਹਾ ਕੇ ਵਿਖਾਉਣਾ ਨਹੀਂ। ਇਹ ਨੀਤੀ ਹੋਣੀ ਚਾਹੀਦੀ ਆ ਮੀਡੀਆ ਤੇ ਸੋਸ਼ਲ ਮੀਡੀਆ ਦੀ। ਬਾਕੀ ਤੁਸੀਂ ਸਾਰੇ ਸਿਆਣੇ ਹੋ। ਬਹੁਤ ਮਿਹਰਬਾਨੀ, ਸ਼ੁਕਰੀਆ।